ਹਾਂਜੀ ਅੱਜ ਪ੍ਰੈਸ ਕਾਨਫਰੰਸ ਲੱਗ ਕੇ ਗਈ ਹੈ ਕੀ ਕਾਰਨ ਹੈ ਕੀ ਅੱਜ ਦੀ ਪ੍ਰੈਸ ਕਾਨਫਰੰਸ ਸਾਥੀਓ ਇੱਕ ਸਭਰੂਰ ਜ਼ਿਲ੍ਹੇ ਦਾ ਜ਼ਮੀਨੀ ਮਸਲਾ ਜਿਹੜਾ ਇੱਕ ਸਾਲ ਤੋਂ ਲਟਕ ਰਿਹਾ ਹੈ ਪਿੰਡ জাহাঙ্গীর ਦਾ ਮਸਲਾ ਹੈ ਉਥੋਂ ਦਾ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ ਜਿਹੜਾ ਨੰਬਰਦਾਰ ਵੀ ਹੈ ਉਹਨੇ ਇੱਕ ਪਰਿਵਾਰ ਦੀ ਜ਼ਮੀਨ ਨੱਪੀ ਹੋਈ ਹੈ ਜਿਹੜਾ ਕਿ ਕੋਰਟ ਦੇ ਵਿੱਚ ਵੀ ਉਹ ਪ੍ਰਕਾਰ ਸਰਕਾਰ ਉਹ ਫੈਸਲਾ ਪਰਿਵਾਰ ਦੇ ਪੱਖ ਚ ਹੋਇਆ ਹੋਇਆ ਹੈ ਪਰ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਚਾ ਬਹੁਤ ਵਾਰ ਗੱਲਬਾਤ ਉਹਨਾਂ ਨਾਲ ਬੈਠੇ ਆਂ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਫ਼ ਤੌਰ ਤੇ ਮੰਨਦਾ ਵੀ ਹਾਂ ਉਹ ਠੀਕ ਹੈ ਉਹ ਪਰਿਵਾਰ ਠੀਕ ਹੈ ਤੇ ਇਹ ਸਾਬਕਾ ਸਰਪੰਚ ਗੁਰਚਰਤ ਸਿੰਘ ਆ ਜਿਹੜਾ ਉਹ ਪਰਿਵਾਰ ਨਾਲ ਧੱਕਾ ਕਰਦਾ ਕਿਉਂਕਿ ਉਹ ਪਰਿਵਾਰ ਦੇ ਵਿੱਚ ਜਿਹੜਾ ਮੁਖੀ ਸੀ ਉਹਦਾ ਨਾਮ ਵੀ ਗੁਰਚਰਤ ਸਿੰਘ ਸੀ ਉਹਦੀ ਮੌਤ ਹੋ ਚੁੱਕੀ ਹੈ ਉਹਦੀ ਹੁਣ ਜਿਹੜੀ ਉਹਦੀ ਪਰਿਵਾਰ ਦੇ ਕੇਸ ਦੀ ਪੈਰ ਵੀ ਆ ਉਹਦੀ ਲੜਕੀ ਕਰ ਰਹੀ ਹੈ ਜਿਹਦੇ ਨਾਮ ਕਿਰਨ ਹੈ ਉਹ ਸਾਰਾ ਫਸਲਾ ਪ੍ਰਸ਼ਾਸਨ ਦੇ ਨਾਲ ਕਈ ਵਾਰ ਮੇਜ਼ ਤੇ ਬਹਿ ਗਏ ਪਰ ਉਹ ਪ੍ਰਸ਼ਾਸਨ ਮੰਨ ਕੇ ਵੀ ਡੀਸੀ ਅਤੇ ਐਸਐਸਪੀ ਸੰਗਰੂਰ ਮੰਨ ਕੇ ਵੀ ਉਹ ਹੁਣ ਹੁਣ ਤੱਕ ਜਾਨੀ ਇੰਪਲੀਮੈਂਟ ਨਹੀਂ ਕਰ ਸਕਿਆ ਇਹ ਤੋਂ ਬਾਅਦ ਹੁਣ ਇਲੈਕਸ਼ਨ ਦਾ ਟਾਈਮ ਆ ਗਿਆ ਹੁਣ ਇਹ ਇਲੈਕਸ਼ਨ ਦਾ ਉਸ ਹਲਕੇ ਦਾ ਇਸ ਸੰਗਰੂਰ ਹਲਕੇ ਦਾ ਇੰਚਾਰਜ ਹੈ ਜਿਹੜਾ ਇਲੈਕਸ਼ਨ ਕਰ ਰਿਹਾ ਹੈ ਉਹ ਆਪ ਦਾ ਉਮੀਦਵਾਰ ਹੈ ਜਿਹੜਾ ਮੀਟ ਹੇਅਰ ਜਿਹੜਾ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਅਸੀਂ ਉਹਨਾਂ ਨੂੰ ਵੀ ਮਿਲੇ ਉਹਨਾਂ ਦੇ ਬਾਹਰ ਚ ਬੈਠੇ ਵੀ ਧਰਨਾ ਲਾ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨੇ ਮਸਲੇ ਨੂੰ ਲਿਆ ਵੀ ਹੈ ਤਾਂ 15 ਦਿਨਾਂ ਦੇ ਵਿੱਚ ਮਸਲਾ ਮੈਂ ਹੱਲ ਕਰ ਦੂੰਗਾ 10 ਦਿਨ ਮੰਗੇ ਸੀ ਅਸੀਂ 15 ਦਿਨ ਦਿੱਤੇ ਵੀ ਇਹ ਤਾਂ ਗੱਲ ਹੀ ਕੋਈ ਨਹੀਂ ਛੋਟਾ ਮਸਲਾ ਹੈ ਤੇ ਅਸੀਂ ਤੁਹਾਨੂੰ ਹੱਲ ਕਰ ਦਾਂਗੇ ਜੀ ਉਹਨੇ ਮੇਰੇ ਖਿਆਲ ਚ 10 ਦਿਨ ਮੰਗੇ ਅਸੀਂ ਉਹਨਾਂ ਨੂੰ 15 ਦਿਨ ਦਿੱਤੇ ਯਾਨੀ ਉਹ 15 ਦਿਨ ਪੂਰੇ ਹੋਿਆਂ ਨੂੰ 2-3 ਦਿਨ ਉੱਤੇ ਟੱਪ ਗਏ ਅੱਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਇਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨਾ ਸਾਡਾ ਮਨੋਰਥ ਇਹੀ ਹੈ ਵੀ ਉਹ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ ਅਸੀਂ ਉਹਨਾਂ ਨੂੰ ਦਿਨ ਜਿੰਨੇ ਮੰਗੇ ਦਿੱਤੇ ਦੁਬਾਰੇ ਸਾਡੀ ਟੀਮ ਉਹਨਾਂ ਨਾਲ ਗੱਲਬਾਤ ਕੀਤੀ ਫਿਰ ਉਹ ਮਤਲਬ ਜਿੰਮੇ ਜੀ 86 ਲੋਕ ਕਰਦੇ ਨੇ ਉਸੇ ਤਰ੍ਹਾਂ ਉਹਨੇ ਟਾਰਨ ਟੋਰ ਵਾਲੀ ਨੀਤੀ ਜਿਹੜੀ ਇਥੋਂ ਤੱਕ ਬਿਕ ਬਹੁਤ ਛੋਟਾ ਕੰਮ ਕੇ ਦਫਾ ਚੰਤਾਪ 45 ਲੱਗਣੋਂ ਤੋਂ ਬਾਅਦ ਵੀ ਟਰਾਂਸਫਾਰਮਰ ਲਾ ਕੇ ਲੈ ਗਿਆ ਉਹ ਗੁਰਚਰਨ ਸਿੰਘ ਤੇ ਉਹਦੇ ਬੰਦੇ ਉਹ ਟਰਾਂਸਫਾਰਮਰ ਹੀ ਮੁੜ ਕੇ ਇੱਥੇ ਤੱਕ ਨਹੀਂ ਲੱਗਿਆ ਜਿਹੜੀ ਕਿ ਬਹੁਤ ਛੋਟੀ ਗੱਲ ਹੈ ਜਿਹੜੀ ਐਕਸ਼ਨ ਦੇ ਧਰਨਾ ਲਾਏ ਤੋਂ ਅਸੀਂ ਦੁਬਾਰਾ ਲੈਣੇ ਹੁੰਦੇ ਆ ਸਾਡੇ ਵਾਸਤੇ ਵੀ ਕੋਈ ਏਡੀ ਗੱਲ ਨਹੀਂ ਪਰ ਉਹਨਾਂ ਦੇ ਬਚਨ ਜਿਹੜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਇਹ ਤਾਂ ਪੁਰਾਣੀ ਗੱਟਾ ਇਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਆਪਾਂ ਪ੍ਰੋਗਰਾਮ ਦਿਓ ਅਸੀਂ ਜਿਹੜੀ 5 ਮਈ ਆਉਣ ਵਾਲੀ ਇੰਨੀ ਹੁਣ ਮਈ 5 ਨੂੰ ਫੇਰ ਲਗਾਤਾਰ ਉਮੀਦ ਹਰ ਦੀ ਕੋਠੀ ਦੇ ਮੁੱਦੇ ਦਾ ਧਰਨਾ ਲਗਾਤਾਰ ਪੱਕਾ ਮੋਰਚਾ ਵੀ ਲਾਵਾਂਗੇ ਤੇ ਜਿੱਥੇ ਜਿੱਥੇ ਜਾਊਗਾ ਉਮੀਦ ਹਰ ਉੱਥੇ ਪਿੰਡਾਂ ਦੇ ਵਿੱਚ ਅਸੀਂ ਉਹਦਾ ਵਿਰੋਧ ਪ੍ਰਦਰਸ਼ਨ ਵੀ ਕਰਾਂਗੇ ਕਿਉਂਕਿ ਸਾਡੇ ਨਾਲ ਵਾਦਾ ਖਲਾਫੀ ਕੀਤੀ ਆ ਉਹਨੇ ਜਿਹਨੇ ਹੁਣ ਐਡੀ ਵੱਡੀ ਵਾਦਾ ਖਲਾਫੀ ਕਰਕੇ ਜਥੇਬੰਦੀ ਦੇ ਨਾਲ ਇੱਕ ਵਾਦਾ ਖਲਾਫੀ ਕਰਕੇ ਤੇ ਫਿਰ ਜਦੋਂ ਹੋਣੀ ਉਹ ਵਾਅਦੇ ਤੋਂ ਮੁੱਕ ਰਿਹਾ ਹੋ ਇਲੈਕਸ਼ਨ ਚੇਤਨ ਤੋਂ ਬਾਅਦ ਫਿਰ ਪਹਿਲੇ ਵਾਅਦਿਆਂ ਦਾ ਕੀ ਬਣੂਗਾ ਤੇ ਗਾਹਾਂ ਉਹ ਕੀ ਕਰੂਗਾ ਇਸ ਕਰਕੇ ਅਸੀਂ ਅੱਜ ਛੋਡੇ ਜਰੀਏ ਪ੍ਰੈਸ ਕਾਨਫਰੰਸ ਸੈਸ਼ਨ ਬਰਨਾਲੇ ਚ ਕਰ ਰਹੇ ਹਾਂ ਤੇ ਛੋਡੇ ਜੀ ਕੇ ਸਨੇਹ ਪਹੁੰਚਾਉਣਾ ਚਾਹੁੰਦੇ ਆਪ ਸਰਕਾਰ ਨੂੰ ਕਿ ਇਹ ਮਸਲਾ ਨਾ ਤਾਂ ਇਹ ਚ ਕੋਈ ਚੋਣ ਜਾਬਤੇ ਦਾ ਕੋਈ ਉਲੰਘਣ ਵਾਲੀ ਗੱਲ ਬਣਦੀ ਹੈ ਕਿਉਂਕਿ ਆਲਰੇਡੀ ਇੱਕ ਅਦਾ কোর্ਟਾਂ ਦੇ ਫੈਸਲੇ ਨੂੰ ਇੰਪਲੀਮੈਂਟ ਹੀ ਕਰਨਾ ਹੈ ਇਹ ਕੋਈ ਚੋਣ ਜੂਣ ਜਾਬਤੇ ਦੀ ਕੋਈ ਗੱਲ ਨਹੀਂ ਬਣਦੀ ਕੋਈ ਚ ਇਕਨੋਮੀ ਦਾ ਵੀ ਕੋਈ ਸਬੰਧ ਨਹੀਂ ਹੈ ਇਹ ਕਮਾਲਕ ਦੀ ਮਾਲਕੀ ਦਾ ਫੈਸਲਾ ਤੁਸੀਂ ਦੇ ਹੱਥ ਦੇ ਨਿਂਦਕਾਲ ਕਰਨਾ ਹੈ ਤੁਸੀਂ ਉਹ ਕਾਗਜ਼ ਕਿਉਂ ਕਿਹੜੀ ਅਫਰੋਜ ਨਾਲ ਉਹਨੇ ਰੁਕਵਾਏ ਹੋਏ ਨੇ ਉਹ ਫੈਸਲਾ ਇਹਨਾਂ ਲੰਮਾ ਲਟਕਾਇਆ ਹੋਇਆ ਹੈ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟਾਲਮਟੋਲ ਕੀਤੀ ਜਾ ਰਹੀ ਹੈ ਉਹ ਸਾਫਕਾ ਸਰਪੰਚ ਗੁਰਚਰ ਸਿੰਘ ਦੀ ਕੋਈ ਅਫਰੋਜ ਹੋਣੀ ਹੈ ਜਾਂ ਉਹਦੀ ਖਿਆਸੀ ਪਾਰਟੀਆਂ ਦੀ ਖਿਆਸੀ ਬੰਦੇ ਨਾਲ ਕੋਈ ਸੰਝਗੰਡਾ ਜਿਹਦੇ ਕਰਕੇ ਉਹ ਪਰਿਵਾਰ ਨੂੰ ਲਟਕਾ ਰਿਹਾ ਤੇ ਉਹਨਾਂ ਦਾ ਨੁਕਸਾਨ ਕਰ ਰਿਹਾ ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦਾ ਕਿਹੜੇ ਪਿੰਡ ਦਾ ਮਸਲਾ ਹੈ ਜਹਾਂਗੀਰ ਹੈ ਜਹਾਂਗੀਰ ਪਿੰਡ ਸਤੂਰੀ ਬਲਾਕ ਦੇ ਵਿੱਚ ਪੈਂਦਾ ਹੈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜਹਾਂ ਮੰਤਰੀ ਦੇ ਹਾਕੇ ਦਾ ਬੇਟਾ ਹਾਂਜੀ ਹਾਂਜੀ ਮੁੱਖ ਮੰਤਰੀ ਨਾਲ ਇਹਨੂੰ ਜੋ ਹੋਰ ਵੱਧ ਸਪਸ਼ਟ ਕਰਨਾ ਹੋਵੇ ਇੱਕ ਮਿੰਟ ਮੈਂ ਇੱਕ ਸਵਾਲ ਕਰਨਾ ਚਾਹਾਂਗਾ ਸਵਾਲ ਬਾਅਦ ਚ ਕਰ ਲਓ ਜੀ ਮਾਣਤਰੀ ਜੀ ਜਦੋਂ ਕੂਟਨੀ ਤੁਸੀਂ ਘੇਰੀ ਸੀ ਉਹ ਮੈਂ ਇਹ ਸਵਾਲ ਬਾਅਦ ਚ ਕਰ ਲਵਾਂਗੇ ਮੈਂ ਥੋੜੀ ਜਿਹੀ ਕੋਈ ਹੋਰ ਵਾਅਦਾ ਕਰਨਾ ਚਾਹੁੰਦਾ ਰਾਹਸਾਨ ਦੇ ਨਾਮ ਨਾਲ ਲੈ ਕੇ ਰਹਿਣਾ ਇਹ ਫਿਰ ਇੱਕ ਮਿੰਟ ਨਾਲ ਤੁਹਾਨੂੰ ਉਹਦਾ ਦਿਲ ਜਵਾਬ ਜਿੰਨ ਕਰ ਲਿਓ ਤੁਸੀਂ ਉਹਦੇ ਵਿੱਚ ਸਾਰੀ ਟੀਮ ਸ਼ਾਮਲਾ ਸਾਡਾ ਵਕੀਲ ਸ਼ਾਮਲਾ ਹੈ ਐਸਐਸਪੀ ਆ ਉਹਦੇ ਟੀਡੀ ਸੀ ਹੈ ਉਹਦੇ ਵਿੱਚ ਐਸਡੀਐਮ ਹੈ ਫਰਨਾਂ ਦਾ ਮੇਕਮ ਹੈ ਉੱਥੇ ਸਾਡੇ ਵਕੀਲ ਨੇ ਸਾਰਾ ਉਹਦਾ ਕੱਲੇ ਕੱਲੇ ਦਾ ਉਹ ਦਿਖਾਤਾ ਵੀ ਇਹਦੇ ਚ ਜਿਹੜੀ ਗੜਬੜ ਕਿੱਥੇ ਹੋਈ ਹੈ ਗੜਬੜ ਕੀ ਕੀਤੀ ਜਿਹੜਾ ਸਾਡੇ ਹੱਕ ਚ ਕੋਰਟ ਨੇ ਫੈਸਲਾ ਕੀਤਾ ਥੱਲੇ ਮਨਮਰਜ਼ੀ ਦੇ ਤਹਿਤ ਹੀ ਪਟਵਾਰੀ ਨੇ ਤੇ ਤਹਿਸੀਲਦਾਰ ਨੇ ਰਲ ਕੇ ਜਿਹੜਾ ਇਹ ਗਰਚਰਨਾ ਸਾਫਕਾ ਸਰਪੰਚਾ ਹੈ ਉਹਦੇ ਨਾਲ ਕਰਤਾ ਕੋਰਟ ਨੂੰ ਵੀ ਇਹ ਮੰਨਿਆ ਨਹੀਂ ਜਿਹੜਾ ਕਹਿਣਾ ਹੋਵੇ ਸਾਡੇ ਅਧਿਕਾਰੀਆਂ ਨੇ ਹੁਣ ਬਣਦੀ ਤਾਂ ਇਹ ਸੀ ਗਿਆ ਕਿ ਉਹ ਪਟਵਾਰੀ ਤੇ ਤਹਿਸੀਲਦਾਰ ਵੀ ਅੰਦਰ ਹੁੰਦੇ حق ਦਾ جيڪو قانوني گل کہندا ਤਾਂ ਬਣਦਾ ਸੀ ਕਿਸੇ ਨੂੰ ਤੇ ਵਿਹਾਗੀ ਕਰ ਵੀ ਨਹੀਂ ਕੀਤੀ ਉਹਦਾ نوٽਿਸ ਵੀ ਨਹੀਂ ਲਿਆ ਕਿਸੇ ਨੇ ਜਦੋਂ ਕਿ ਡੀ سي ਨੂੰ ਪਤਾ ਹੈ ਤੇ ਐਸ ਐਸ ਐਮ ਨੂੰ ਪਤਾ ਹੈ ਵੀ ਡਾਣਾ ਗਾਜੀ ਤੱਕ ਹੈ ਸਾਡੇ ਨਾਲੋਂ ਅਸੀਂ ਉਸ ਮੌਕੇ ਬਾਹਣ ਤੇ ਕਬਜ਼ਾ ਕਰਕੇ ਝੋਨਾ ਲਾ ਦਿੱਤਾ ਵੀ ਠੀਕ ਹੈ ਜੋ ਤੁਸੀਂ ਕਰਨਾ ਕੋਟਾ ਤੁਹਾਡੇ ਦੇਖ ਲਾਂਗੇ ਅੱਜ ਜਾਂ ਕੋ ਚੰਦੂ ਅਸੀਂ ਉੱਤੇ ਕਬਜ਼ਾ ਕਰ ਲਿਆ ਸੀ ਝੋਨਾ ਲਾ ਦਿੱਤਾ ਜਦਦੇ ਅਸੀਂ ਬੈਠੇ ਹਾਂ ਇਸ ਗੱਲਬਾਤ 'ਚ ਉਦਦੇ ਸਾਨੂੰ ਕਹਿੰਦੇ ਵੀ 1300 ਤੋਂ 45 ਲਾਉਣੀ ਪਊਗੀ ਇਹਦੇ ਤੇ ਸਿਰਫ 2 ਮਹੀਨਿਆਂ ਦਾ ਸਮਾਂ ਦੇ ਦਿੱਤਾ ਅਸੀਂ 2 ਮਹੀਨਿਆਂ ਚ ਇਹ ਉਦੋਂ ਲੰ ਇੰਤਕਾਲ ਤੋੜ ਕੇ ਇਧਰਲੇ ਨੌ ਕਰ ਗਏ ਕਿ ਉਹ ਕਹਿੰਦੇ ਲਈ ਗੱਲ ਠੀਕ ਹੈ ਕੋਰਟ ਦਾ ਹੋਇਆ ਫੈਸਲਾ ਹੈ ਜੰਦੀ ਉਹ 2 ਮਹੀਨੇ ਦੇ ਬਾਈ ਸਾੜ ਲਾਂਗੇ ਹੁਣ ਵੀ ਜਦੋਂ ਅਸੀਂ ਮਿਲਦੇ ਹਾਂ ਡੀਸੀ ਨੂੰ ਜੰਦੀ ਉਹ ਕਿਸੇ ਥੋ ਪੱਤਰ ਨਹੀਂ ਲਿ ਲਉਂਗੇ ਉਹ ਤਾਂ ਕਹਿੰਦੇ ਮੈਨੂੰ ਵਿੱਚ ਪਾਰਟੀ ਬਣਾ ਲਿਆ ਕੋਰਟ ਮੈਨੂੰ ਵਿੱਚ ਘੜੀ ਸੂਗੀ ਐਸ ਐਂਡ ਐਮ ਦੇ ਨਾਮ ਬਾਈ ਨੇਮ ਨਹੀਂ ਤਾਂ ਕੋਈ ਅਧਿਕਾਰੀ ਆ ਵੀ ਕੁਰਸੀ ਦੇ ਖਿਲਾਫ ਤਾਂ ਹੋ ਜੇ ਜੰਦੀ ਉਹਦਾ ਬਾਈ ਨੇ ਪਾ ਕੇ ਉਸ ਬੰਦੇ ਨੇ ਉਹਦੇ ਖਿਲਾਫ ਰਿਟ ਪਾਤੀ ਸਾਰੇ ਸਮਦੋ ਤਿੰਨਾਂ ਸਮਦੋ ਜਿਹੜਾ ਇਹਨਾਂ ਦਾ ਮਾਲ ਮੈਕਮਾ ਤਾਂ ਹੱਥੇ ਕਿਤੇ ਤੁਰੇ ਦਿੰਦਾ ਸਾਰੇ ਸਮਦੋ ਦੀ ਰਿੱਟ ਵੀ ਖਾਰਜ ਹੋ ਗਈ ਇਹਦੇ باوجود ਉਹ ਇਹਦਾ ਨੌਚ ਚੜਾਉਣ ਨੂੰ ਤਿਆਰ ਤਿਆਰ ਨਹੀਂ ਜਦ ਜੇ ਅਸੀਂ ਇਸ ਮਸਲੇ ਤੇ ਮੀਤ ਹਰ ਸਭ ਨੂੰ ਮਿਲਣਾ ਸੀਗਾ ਇਥੇ ਧਰਨਾ ਵੀ ਸੀ ਉਹਨਾਂ ਦੇ 바ਰ ਚ ਜਿਹੜੇ ਸਾਰੇ ਸਾਰਿਆਂ ਨੇ ਦਿੱਤਾ ਹੋਇਆ ਸੀਗਾ ਪ੍ਰਧਾਨ ਪੱਤਰ ਦੇਣ ਵਾਸਤੇ ਚੇਤਾਵਨੀ ਪੱਤਰ ਦੇਣ ਵਾਸਤੇ ਦਾ ਚੇਤਾਵਨੀ ਪੱਤਰ ਦੇਣ ਵਾਸਤੇ ਜਿਹੜਾ ਉਹਨਾਂ ਨੇ ਕਣਕਾਲਾ ਜਨ ਨਿਯੋਗ ਕਰਤਾ ਸੀਗੇ ਵੀ ਮੰਡੀਆਂ ਖਤਮ ਕਰਨ ਵਾਲਾ ਉਹ ਦਿਨ ਹੀ ਉਹ ਉਹਨਾਂ ਨੇ ਲੋੜ ਸਮਝੀ ਬੀ ਦਰਦਰ ਜਾਣਾ ਤੇਰੇ ਬਾਰਗੇ ਲੋਕ ਇਕੱਠੇ ਹੋ ਗਏ ਆਏ ਬੈਠੇ ਐ ਵੀ ਉਹਨਾਂ ਦੀ ਸੁਣੋ ਅਸੀਂ ਮਸਲਾ ਜਿਹ ਹੈ ਗਮੀਰ ਸਨਲਾ ਦੇ ਸੰਲਾ ਦੇ ਵਿਚਾਰ ਕੋਈ ਨਹੀਂ ਉਹ ਆਇਆ ਜਿੱਥੇ ਉਹ ਹੈਗਾ ਅਸੀਂ ਮਿਲਣਾ ਹੈ ਸੰਪਰਕ ਕੀਤਾ ਸਾਨੂੰ ਕਹਿੰਦੇ ਬੈਲਕਨ ਆ ਜਿਓ ਅਸੀਂ ਇੱਥੋਂ ਤੁਰ ਪਏ ਜਿੰਦ ਮਹਿਲ ਕਲਾਂ ਜਾਂਦਿਆਂ ਨੂੰ ਕਹਿੰਦੇ ਜੀ ਉਹ ਤਾਂ ਪਿੰਡਾਂ ਚ ਗੇੜਾ ਦੇਣ ਲੱਗਿਆ ਹੈ ਜਿੱਥੇ ਉਹ ਮਿਲੂਗਾ ਤੁਸੀਂ ਗੱਲ ਕਰ ਲਓ ਅਸੀਂ ਕਹਿੰਦੇ ਐ ਥੋੜੀ ਪਿੰਡਾਂ ਚ ਤੁਰੇ ਫਿਰਾਂਗੇ ਮੁੜ ਕੇ ਜਾਨ ਲੱਗਿਆ ਵੀ ਇਹ ਕੋਈ ਨਾ ਕੋਈ ਕਾਰਵਾਈ ਕਰਨਗੇ ਸਾਨੂੰ ਉਹਨਾਂ ਦਾ ਹੀ ਸੁਨੇਹਾ ਆਉਂਦਾ ਵੀ ਤੜਕੇ ਤੁਸੀਂ ਸਹੀ 8 ਵਜੇ ਆ ਜਾਓ ਸੀਗੇ ਵੀ ਦੇਖੋ ਜੀ ਲੇਟ ਹੋ ਸਕਦਾ ਕੁਝ 9 ਵਜੇ ਦਾ ਤੈ ਹੋ ਗਏ ਅਸੀਂ ਪੌਣੇ 9 ਦੀ ਕੋਠੀ ਮੂਰੇ ਪਹੁੰਚ ਗਏ ਉਹ ਮੌਜ ਨੂੰ ਚੰਡੀ ਚੱਲ ਜੀ 8 ਵਜੇ ਸਾਨੂੰ ਫੋਨ ਕਰਨ ਦੀ ਸੇਚਲ ਵੀ ਨਹੀਂ ਸਮਝੀ ਜਨਰਲ ਧਰਤੀ ਤੇ ਪੈਰ ਤਾਂ ਇਹ ਚੱਕੇ ਜਾਂਦੇ ਆ ਜਿਹੜੇ ਕਹਿੰਦੇ ਅਸੀਂ ਲੋਕਾਂ ਨਹੀਂ ਚੁਣੇ ਆ ਤੇ ਜਦੋਂ ਸਾਡੇ ਨਾਲ ਗੱਲ ਹੋਈ ਉਹ ਕਹਿੰਦਾ ਸਾਨੂੰ ਇਹ ਲੱਗਿਆ ਵੀ ਆਮ ਲੋਕ ਹੈ ਅਸੀਂ ਕਿਹਾ ਵੀ ਤੁਹਾਨੂੰ ਆਮ ਲੋਕਾਂ ਨੇ ਬਹਾਇਆ ਹੈ ਇਸ ਥਾਂ ਤੇ ਜਿਹਨੂੰ ਹੁਣ ਤੁਸੀਂ ਆਮ ਲੋਕ ਕਹਿੰਦੇ ਹੋ ਉਹ ਉਹਨਾਂ ਨੇ ਤੁਹਾਨੂੰ ਪਾਵਰ ਦਿੱਤੀ ਹੈ ਇਹ ਅਗਲੇ ਦਿਨ ਸਾਡੇ ਨਾਲ 12 ਵਜੇ ਗੱਲ ਹੋਈ। 12 ਵਜੇ ਸਾਰੀਆਂ ਗੱਲਾਂ ਜਿਹੜੀਆਂ ਪ੍ਰਧਾਨ ਨੇ gehੀਆਂ ਉਹਨਾਂ ਨਾਲ ਹੋਈਆਂ। ਉਹ ਕਹਿੰਦੇ ਵੀ ਜਮਾਂ ਗੱਲ ਜਾ ਜਾ ਉਹਨਾਂ ਦੇ ਨਾਲ ਇਹ ਕਦੇ ਮੀਤਿਹਰ ਦੇ ਅੱਗੇ ਪਟਵਾਰੀ ਵੀ ਦੇ ਨਾਲ ਹਰ ਵਕਤ ਨਾਲ ਹੀ ਰਹਿੰਦਾ। ਮੈਂ ਇਹ ਪਟਵਾਰੀ ਸਾਹਿਬ ਨੂੰ ਪੁੱਛ ਲਓ ਕਾਲ ਜਿਹੜੇ ਹੁਕਮ ਦਿਖਾਤੇ ਉਹ ਵੀ ਕਹਿੰਦੇ ਇਹ ਤਾਂ ਕੋਈ ਰੌਲੀ ਨਹੀਂ ਹੈਗੀ। ਅਸੀਂ ਕਹੇ ਵੀ ਦੋ ਕਾਰਵਾਈਆਂ ਬਣਨ। ਤਹਿਸੀਲਦਾਰ ਤੇ ਕਰੋ ਨਾਲ ਉਸ ਕੋਈ ਮੌਕੇ ਤੇ ਜਿਹੜਾ ਪਟਵਾਰੀ ਉਥੇ ਕਰੋ। ਟਰਾਂਸਫਰ ਮਲੇਗਾ 44 ਵਾਰ ਲੱਗ ਜੇ ਉਹ ਤਾਂ ਸੋਡਾ ਕੰਮ ਸੀ ਗਿਆ। ਨੇ ਨਾਜਦ ਵਾਲੀ ਦਫਾ ਲਗੀ ਹੁੰਦੀ ਸਾਡਾ ਕਬਜ਼ਾ ਸੀ ਆਪੇ ਖਾਂਬ ਲਾਂਦੇ ਉਹਨੂੰ ਦੇਖ ਲਾਂਦੇ ਜਾਂਦੀ ਉਹ ਉਹਦੀ ਕਹਿੰਦੇ ਪੜਤਾਲ ਕਰਾਂ ਅਸੀਂ ਆ ਫਿਰ ਛੋੜਾ 44 ਦਫਾ ਲੱਗੇ ਅਸੀਂ ਬਾਹਰ ਚ ਬਣਾਂਗੇ ਫਿਰ ਤੁਸੀਂ ਇਹਦੀ ਵੀ ਪੜਤਾਲ ਕਰ ਲਿਓ ਜਾਂਦੀ ਇਹਦੇ باوجود ਉਧਰ ਕੋਈ ਕਾਰਵਾਈ ਨਹੀਂ ਕੋਈ ਜਾਂਦੀ ਇਹਨਾਂ ਨੰਗਾ ਚੱਟਾ ਜਿਹੜੀ ਸਰਕਾਰ ਇਹ ਕਹਿੰਦੀ ਸੀ ਅਸੀਂ ਤਾਂ ਹਾਂ ਆਮ ਲੋਕਾਂ ਦੀ ਤੇ ਅਸੀਂ ਲੋਕਾਂ ਨੂੰ ਸਾਰਾ ਇਨਸਾਫ ਦੇਵਾਂਗੇ ਇਥੇ ਬਦਲਾਅ ਲਿਆ ਦੇਵਾਂਗੇ ਰਕਮਾ ਕਿੰਨਾ ਕਰਤਾ ਰਕਮਾ 16 ਕਨਾਲ ਹੈ ਤੇ ਦੇ ਨਾਲ ਹੀ ਹੈ 16 ਬਿਗੇ 16 ਬਿਗੇ ਇਹਦੇ ਨਾਲ ਹੀ ਉਹ ਬਾਕੀ ਦਾ ਕਿੰਨਾ ਹੋ ਕੇ ਕਿੱਲੇ ਦੇ ਲਗਭਗ ਪਤਾ ਨਹੀਂ ਜਿਆਦਾ ਉੱਥੋਂ 9 ਕਣਾ ਵਾਲਾ ਖਾਓ 9 ਬਿਗੇ 9 ਬਿਗੇ 9 ਬਿਗੇ ਤਾਂ ਹੋ ਰਿਹਾ ਹੈ ਉਹੋ ਦੇ ਚਾਚੇ ਦਾ ਚਾਚੇ ਦੇ ਨੇ ਮਤਲਬ ਇਹਨੂੰ ਦਿੱਤਾ ਹੋਇਆ ਮੁਖਤਿਆਰਨਾਮਾ ਅਸੀਂ ਵੀ ਜਿਆਦਾ ਤੁਸੀਂ ਮੁਖਤਿਆਰਨਾਮਾ ਜਾਲੀ ਕਰਦੇ ਜੇ ਤੁਸੀਂ ਮੁਖਤਿਆਰਨਾਮਾ ਮੈਨੂੰ ਠੀਕ ਮੰਨਦੇ ਹੋ ਤੁਸੀਂ ਉਸ ਵਾਹਣ ਚ ਵੀ ਵੰਡ ਨਹੀਂ ਦੇ ਰਹੇ 16 ਤੋਂ ਅੱਡੇ ਨੂੰ ਇਹ ਉਹ ਅੱਡੇ ਬੱਕਰੇ ਉਹ 9 ਦੇ ਵਿੱਚ ਵੀ ਨਹੀਂ ਵੰਡ ਦੇ ਰਹੇ ਉਹਦੇ ਵੀ ਨਹੀਂ ਵੰਡ ਦੇ ਰਹੇ ਇਹ ਨਾਲ ਝਗੜੇ ਵਾਲਾ ਹੈ ਨਹੀਂ ਝਗੜਾ ਤੂੰ ਚਲਣੀ ਨਹੀਂ ਉਹਦਾ ਅਸੀਂ ਕਹਾਂ ਝਗੜਾ ਤਾਂ ਤਾਂ ਹੀ ਬਣਦਾ ਨਾ ਵੀਰ ਤੁਸੀਂ ਵੀ ਪੜਤਾਲ ਕਰ ਲਓ ਉਹਦੇ ਚ ਕਬਜ਼ਾ ਕਿਸ ਨੇ ਉਹ ਤਾਂ ਕਿਸੇ ਦਾ ਨਹੀਂ ਕਬਜ਼ਾ ਦੁਨੀ ਬਿੱਲੀ ਪਰ 43 ਤੇ ਗੱਲੇ ਚ ਲੱਗੀ ਉਹਦੇ ਕੋਈ ਬਣਦਾ ਨਹੀਂ ਲੱਗੀ ਉਹ ਵਿਹਲਾ ਪਿਆ ਤੇਰੇ ਖਾਸਾ ਇਨਾਮ ਮੁਖਤਿਆਰ ਆਮ ਹਾਂ ਮੁਖਤਿਆਰ ਮੁਖਤਿਆਰ ਆਮ ਉਹਨੂੰ ਦਿੱਤਾ ਹੋਇਆ ਹੈ ਹੁਣ ਜੇ ਇਦਾਂ ਇੰਨਾ ਨਗੇ ਚਿੱਟੇ ਕਾਗਜ਼ੀ ਸਾਰਾ ਕੁਝ ਹੋਣ ਦੇ ਬਾਵਜੂਦ ਜੇ ਜਦੋਂ ਤੁਸੀਂ ਰੱਦ ਕਰ ਦਿਓ ਜਿਹੜਾ ਉਹਨੂੰ ਮੁਖਤਿਆਰ ਨਾਮ ਦਿੱਤਾ ਹੈ ਵੀ ਉਹ ਜਾਲੀ ਬਣਾਏ ਜੇ ਤੁਸੀਂ ਮਖਤਿਆਰ ਨਾ ਮੈਨੂੰ ਸਹੀ ਮੰਨਦੇ ਹੋ ਫਿਰ ਤੁਸੀਂ ਉਹਦੇ ਤੇ ਵੀ ਤੁਹਾਡੀ ਇੱਕ ਹਸਾਮਨਾ ਰੋਗ ਲੱਗੀ ਹੋਈ ਹੈ ਅਸੀਂ ਉਹਦੇ ਕਹਿ ਕੇ ਆਏ ਵੀ ਜੇ ਤੁਸੀਂ ਫੈਸਲਾ ਨਹੀਂ ਕਰਦੇ ਅਸੀਂ ਵਾਹਣ ਦੇ ਵਿੱਚ ਵੜਾਂਗੇ ਤੁਸੀਂ ਜਿਹੜਾ ਸਾਡੇ ਤੇ ਕਾਰਵਾਈ ਕਰਨੇ ਕੱਢ ਲੋ ਅਸੀਂ ਵਾਹਣ ਚ ਵੀ ਵੜਾਂਗੇ ਗਾਂਲ ਜਿਹੜੀ ਫੈਸਲਾ ਕਰਨ ਗੱਵੜਣ ਤੋਂ ਲੋਕਾਂ ਨੇ ਵੱਲ ਦੇ ਵਾਹਣ ਵਿਲੇ ਹੋਣੇ ਉਦੋਂ ਝੋਨਾ ਵੀ ਜਿਆ ਜਾਣਾ ਜਾਂ ਉਦੋਂ ਬਾਲਾ ਕੋਈ ਪੱਠਾ ਨਿਕਲ ਹੋ ਸਕਦੀ ਹੈ ਅਸੀਂ ਸਾਡੀ ਤੋਂ ਥੋੜੇ ਵਿਲੇ ਹੋਏ ਅਸੀਂ ਵਾਣ ਕੇ ਕਬਜ਼ਾ ਕਰਾਂਗੇ ਤੇ ਨਾਲ ਜਿਹੜੇ ਦਰਪਨ ਅਧਾਰ ਜੀ ਨੇ ਕਿਹਾ ਇਹਦੇ ਵਰਗੇ ਧਰਨਾ ਵੀ ਚੱਲੂ ਤੇ ਜਿੱਥੇ ਆਉਣਗੇ ਆਮਦਾਰ ਤੋਂ ਸਾਡਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੱਦਾ ਆਇਆ ਹੋਇਆ ਸੀਗਾ ਉਹ ਸਾਰੇ ਪੰਜਾਬ ਸਾਨੂੰ ਪਤਾ ਚੱਲ ਰਿਹਾ ਹੈ ਡੰਗ ਛੋਟੇ ਵੀ ਚੱਲ ਰਹੇ ਅਸੀਂ ਇਹਦੇ باوجود ਵਿਰੋਧ ਕਰ ਰਹੇ ਹਾਂ ਤੇ ਠੀਕ ਹੈ ਫਿਰ ਇਹਨਾਂ ਨੂੰ ਐਡੀ ਵੱਡੀ ਪਾਵਰ ਚਾਏ ਹੋਏ ਆ ਇਹਨੂੰ ਲੱਗਦਾ ਵੀ ਸਾਨੂੰ ਕੋਈ ਕੀ ਕਰ ਦੇਉ ਤੇ ਅਸੀਂ ਤੇ ਜਿੱਤੀ ਖੜੇ ਆ ਇਹ ਪਤਾ ਲੱਗੂ ਜਦੋਂ ਪ੍ਰਿੰਟ ਪ੍ਰਿੰਟ ਜਾ ਕੇ ਜਵਾਬ ਦੇਣਾ ਪਿਆ ਜਿੱਤੇ ਖੜੇ ਹਾਂ ਉਹ ਚੀਹਾੜ ਨਿਕਲਦੀ 15ਵੰਦਾ ਸਮਾਪਤੀ ਪਹਿਲਾ ਦਿੱਤਾ ਸੀ ਪੰਜਾਂ ਤੋਂ ਉੱਪਰ 9015ਵੰਦਾ ਸਮਾਂ ਹੋ ਦੇ ਰਹੀ ਹੈ ਜਿਹੜਾ ਮਾਮਲਾ ਪੇਚੀ ਦਾਸ ਰਹਿਣਾ ਲੰਮਾ ਸਮਾਂ ਦੇਖੋ ਸਾਨੂੰ ਅਸੀਂ ਇੱਕ ਇੱਕ ਅਸੀਂ ਤਾਂ ਇੱਕ ਸਰਕਾਰ ਤੇ ਰਹਿ ਇੱਕ ਵਿਰੋਧੀ ਤੇ ਰਹਿ ਅਸੀਂ ਲੋਕਾਂ ਨੂੰ ਇਹ ਦਿਖਾਉਣਾ ਹੁੰਦਾ ਵੀ ਯਾਰ ਦੇਖੋ ਇੰਨਾ ਸਮਾਂ ਦਿੱਤਾ ਵੀ ਜਿਹੜਾ 2 ਮਹੀਨਾ ਚ ਉਹਨਾਂ ਦੇ ਰੱਖਾਇਆਂ ਨੂੰ ਸਾਲ ਦਿੱਤਾ ਇਹਨਾਂ ਨੇ 15 ਦੇ ਨਾਲ ਜੇ ਅਸੀਂ ਕਿਹਾ ਵੀ ਤੁਸੀਂ ਸਾਡਾ ਮਸਲਾ 15 ਦੇ ਨਾਲ ਹੱਲ ਕਰ ਦਿਓ 15 ਨਹੀਂ ਜਿ ਕਰਿਆ ਲਗਭਗ 15 ਦਿਨ ਹੋਰ ਬਣ ਗਏ ਹੈ ਜੇ ਨਹੀਂ 15 ਦਿਨਾਂ ਨਾਲ ਅਸੀਂ ਹੋਰ ਦੇਤਾ ਜੇ ਅਸੀਂ 15 ਦਿਨਾਂ ਬਾਅਦ ਉਤੋਂ ਬਾਅਦ ਆ ਗਏ ਉਹ ਤੇ ਬਾਅਦ ਤੇ ਬੈਠਾਂਗੇ ਜੇ ਸਾਨੂੰ ਕੋਈ ਕੋਈ ਦੇਖੇ ਭਾਈ ਬਾਅਦ ਚ ਕਿਉਂ ਬੈਠੇ ਕਿਉਂਕਿ ਜਦੋਂ ਬੈਠੇ ਸੀਗੇ ਉਦੋਂ ਤੁਰ ਤੱਕ ਕਰਫੋਰਨ ਆਉਂਦੇ ਸੀਗੇ ਇਹਨਾਂ ਦੀ ਵੀ ਤੁਸੀਂ ਉਹਦੇ ਮੰਦਰੀ ਅਸੀਂ ਕਰਾਉ ਦੀ ਸੱਦੇ ਨੂੰ ਅੱਜ ਤੋਂ 15 ਦਿਨ ਬਾਅਦ ਆਵਾਂਗੇ ਹਾਂਜੀ ਹਾਂਜੀ 5 ਤਰੀਕ ਲਈ ਕਹਤੇ ਸੀ ਹਾਂਜੀ ਮੈਂ 5 ਦਿਨ ਦੇਖੋ ਇਹ ਧਰਨਾ ਸ਼ੁਰੂ ਹੋਊਗਾ ਕਰੋ ਚੀਜ਼ ਕੋਸਰ ਹੁੰਦੀ ਐ ਅਸੀਂ ਧਰਨਾ ਸ਼ੁਰੂ ਕਰਨਾ ਦੇਖੋ ਇਹ ਐਡੀ ਵੱਡੀ ਧੱਕੇ ਸਾਹੀ ਆ ਵੀ ਉਸ ਪਰਿਵਾਰ ਦੀ ਜ਼ਮੀਨ 16 ਬਿਗੇ ਜ਼ਮੀਨ ਉਹ ਲੈ ਗਏ 9 ਬਿਗੇ ਦੂਜੀ ਲੈ ਕੇ ਘਰ ਦੀ কুরਕੀ ਲਿਆ ਕੇ ਘਰ ਦਾ ਸਮਾਨ ਵੀ ਕੱਟ ਕੇ ਬਾਹਰ ਛੜਦਾ ਸੀਗਾ ਸਾਰੇ ਪਿੰਡ ਨੇ ਇਕੱਠੇ ਹੋ ਕੇ ਜਣੀ ਘਰ ਤੇ ਦਵਾਰੇ ਕਬਜ਼ਾ ਕੀਤਾ ਹੈਗਾ ਜਣੀ ਅੱਡੀ ਨੰਗੀ ਚਿੱਟੀ ੱੱਕੇ ਸਾਹੀਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ ਅਚਾਰਜਨ ਸਿੰਘ ਬਹਿਦਾਰ ਉਹ ਜਾ ਕੇ ਅਸੀਂ ਇਸ ਮਸਲੇ ਦੇ ਵਿੱਚ ਐਮ ਐਲ ਏ ਨਰਿੰਦਰ ਕੌਰ ਭਰਾਜ ਨੂੰ ਮਿਲੇ ਆ ਅਸੀਂ ਜਿਹੜਾ ਮੰਤਰੀ ਹੈਗਾ ਅਵਨੋਰੂੜਾ ਸਾਹਿਬ ਉਹਨਾਂ ਨੂੰ ਮਿਲੇ ਆ ਇਹਨਾਂ ਨੂੰ ਮਿਲੇ ਆ ਜਣੀ ਸਰਕਾਰ ਵਾਲੇ ਪਾਸਿਓ ਕੁਝ ਜਮਾਂ ਲੰਗੀ ਚੱਟੀ ਧੱਕੇਸਾਹੀ ਆ ਜਣੀ ਇੱਕ ਟ੍ਰਾਂਸਫਰ ਜਿਹੜਾ ਪ੍ਰਧਾਨ ਜੀ ਨੇ ਦੱਸਿਆ ਟ੍ਰਾਂਸਫਰਮ 45 ਲੱਗੀ ਚਲਾ ਲਿਆ ਉਹ ਟ੍ਰਾਂਸਫਰਮ ਅਜੇ ਤੱਕ ਰੱਖਿਆ ਨਹੀਂ ਗਿਆ ਹੈਗਾ ਇਸ ਕਰਕੇ ਇਹ ਆ ਵੀ ਲਗਾਤਾਰ ਮਤਲਬ ਵਿਟਿਆਕਰਨ ਐਸਐਸਪੀ ਸਾਹਿਬ ਡੀਸੀ ਸਾਹਿਬ ਲਗਾਤਾਰ ਸਾਡੇ ਨਾਲ ਬਹਿ ਕੇ ਵੀ ਜਮਾਂ ਜਾਇਜ਼ ਮਸਲਾ ਜੀ ਥੋੜਾ ਸਹੀ ਮਸਲਾ ਜੀ ਸਾਨੂੰ ਐਨੇ ਦਿਨ ਦੇ ਦਿਓ ਜਣੀ ਬਹੁਤ ਵੱਡੀ ਧੱਕੇਸਾਹੀ ਹੈ ਜਿਹੜੀ ਇਸ ਕਰਕੇ ਅਸੀਂ ਮਜਬੂਰੀ ਬਸ ਜਣੀ ਅੱਜ ਅਸੀਂ ਮਜਬੂਰੀ ਬਸ ਜਿਹੜਾ ਸਾਨੂੰ ਇਹ ਪ੍ਰੋਗਰਾਮ ਨੇ ਕਰਨੇ ਪੜ੍ਹਗੇ ਇਹਦੂ ਗਾਹ ਵਾਲੀ ਗੱਲ ਹੈ ਜਿਹੜੀ ਉਧਰ ਸਾਡਾ ਕਿਸਾਨ ਸੀਦ ਹੋਇਆ ਹੋਇਆ ਹੈ ਕਲੇਰੇ ਚ ਸੰਘਤਪੁਰੇ ਪਿੰਡ ਦਾ 11 ਤਰੀਕ 12 ਤਰੀਕ ਤੋਂ ਡੈੱਡ ਬੋਡੀ ਲਗਾਤਾਰ ਹਸਪਤਾਲ ਦੇ ਵਿੱਚ ਡੈੱਡ ਬੋਡੀ ਪਈ ਹੈਗੀ ਉਦੋਂ ਜਣੀ ਮਜ਼ਾਕ ਕਰਦੇ ਹੈਗੇ ਨੇ ਅਸੀਂ ਪਹਿਲਾਂ ਚੋਣ ਜਾਬਤੇ ਦੇ ਵਿੱਚ 8 ਲੱਖ ਰੁਪਈਆ ਜਿਹੜਾ ਉਹਦਾ ਸਾਡਾ ਪਹਿਲਾ ਕਿਸਾਨ ਸੀਦ ਹੋਇਆ ਸੀਗਾ ਉਹਦਾ ਲਿਆ ਹੈਗਾ ਹੁਣ ਜਣੀ 10 ਲੱਖ ਰੁਪਈਆ 8 ਦਾ ਚੱਕ ਲਿਆ 2 ਨਗਦ ਲਿਆ ਸੀਗਾ ਉਹ ਜਣੀ ਇਸ ਕਰਕੇ ਲਗਾਤਾਰ ਸਰਕਾਰ ਆ ਜਿਹੜੀ ਅਸੀਂ ਮੁੱਖ ਤੌਰ ਤੇ ਜਿਵੇਂ ਪ੍ਰਧਾਨ ਜੀ ਨੇ ਕਿਹਾ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹੈਗੇ ਆ ਖਾ ਖਾ ਸਰਕਾਰ ਅਬਦੇ ਵਾਲੇ ਪਾਸੇ ਜਾਂ ਵੀ ਸਿੱਧਮ ਸਿੱਧੇ ਡੀਐਸਪੀ ਜਿਵੇਂ ਰੇਲ ਕੋਠਲੇ ਚ ਸਿੱਧੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ ਇਸ ਕਰਕੇ ਇਸ ਰੋਸ ਦੇ ਵਜੋਂ ਅੱਜ ਅਸੀਂ ਕਰ ਰਿਹਾ ਹੈਗਾ ਇਹ 5 ਤਰੀਕ ਨੂੰ ਮਤਲਬ ਅਸੀਂ ਇੱਥੇ ਪੱਕੇ ਤੌਰ ਤੇ ਮੋਰਚਾ ਬਣਾ ਰਹੇ ਹਾਂ ਕਿਹੜਾ ਹਕੂਮਤਾਰ ਨਾ ਲਾ ਰਹੇ ਹੋ ਇਹਦਾ ਧਰਣਾ ਲਾ ਰਹੇ ਹੋ ਤੁਸੀਂ ਇਹ ਮਿੱਠੇ ਆਦੀ ਕੁਝ ਲਾ ਰਹੇ ਹੋ ਮਦਦੋ ਭਾਈ ਇਹਦਾ ਦੱਸਦੇ ਥੋੜੀ ਹਲਕੇ ਚ ਪੈਂਦਾ ਇਹ ਹਕੂਮਤਰੀ ਦੇ ਹਲਕੇ ਚ ਪੈਂਦਾ ਇਹ ਉਹਨੂੰ ਇੰਦਰ ਛੋਟ ਡਿਵਰਟ ਕੀਤਾ ਹੈ ਉੱਤਰ ਦੀ ਤਰਫ ਹੁਣ ਹਲਕਾ ਕੀਦਾ ਹੈ ਹੁਣ ਹਲਕਾ ਮੀਟ ਹੈਰਦਾ ਹੈ ਇਲੈਕਸ਼ਨ ਪੀੜ ਦੇ ਵਿੱਚ ਹੁਣ ਜਿਹੜਾ ਲੋਕਾਂ ਦੇ ਵਿੱਚ ਹੁਣ ਆਪਣੀਆਂ ਵੋਟਾਂ ਮੰਗਣ ਜਾ ਰਿਹਾ ਹੈ ਹੋਰ ਹੀ ਤੌਰ ਤੇ ਹੁਣ ਉਸ ਨੂੰ ਸਵਾਲ ਕਰਾਂਗੇ ਨਾ ਹੁਣ ਤਾਂ ਉਹ ਕਹਿੰਦਾ ਵੀ ਮੈਂ ਲੋਕਾਂ ਨਾਲ ਮੈਂ ਪਹਿਲਾਂ ਵਾਰ ਕੀਤੇ ਨੇ ਉਹਨੇ ਪੂਰੇ ਕੀਤੇ ਨੇ ਕਿ ਨਹੀਂ ਜਿਹੜੇ ਹੁਣ ਕਰ ਰਿਹਾ ਤੂੰ ਅੱਗੇ ਕੀ ਕਰੇਗਾ ਜਿਹੜਾ ਤੇਰਾ 15 ਦਿਨਾਂ ਦਾ ਕੀਤਾ ਹੋਇਆ ਵਾਅਦਾ ਉਹਦਾ ਕੀ ਬਣ ਗਿਆ ਜਿਹੜਾ ਸਾਡੇ ਨਾਲ ਕਰਲ ਗੱਲ ਕਰਕੇ ਤੂੰ ਅੱਜ ਮੁੱਕ ਰਿਹਾ ਤੂੰ ਗਾਹਾਂ ਫਿਰ ਕੀ ਲੋਕਾਂ ਤੇ ਵਿਸ਼ਵਾਸ ਹੈ ਵੀ ਤੂੰ ਲੋਕਾਂ ਨਾਲ ਵਾਅਦੇ ਕਰਕੇ ਪੂਰੇ ਉੱਤਰੇਗਾ ਕਿ ਨਹੀਂ ਉ ਕਿਉਂਕਿ ਅੱਜ ਜਿਹੜਾ ਕੈਂਡੀਡੇਟ ਹੈ ਠੀਕ ਹੈ ਇਹ ਹਕੂਮਤ ਮੰਤਰੀ ਕੋਈ ਜ਼ਿੰਮੇਵਾਰੀ ਤੋਂ ਨਿਕਲਦਾ ਨਹੀਂ ਜਦੋਂ ਮੀਤ ਹਰਵੀਰ ਨੂੰ ਸਵਾਲ ਕਰਾਂਗੇ ਪਾਰਟੀ ਪ੍ਰਧਾਨ ਹੈ ਉਹ ਜਿੱਤੇ ਮੁੱਖ ਮਜੀਬ ਮੁੱਖ ਮੰਤਰੀ ਹੈ ਪਾਰਟੀ ਪ੍ਰਧਾਨ ਤੇ ਕਿਹੜਾ ਅਸਰ ਨਹੀਂ ਪਊਗਾ ਗੱਲ ਦਾ ਚਾਹੇ ਉਹ ਠੀਕ ਹੈ ਉਹਦਾ ਹਲਕਾ ਹੈਗਾ ਇਹ ਇਹ ਨਹੀਂ ਵੀ ਉਹਦਾ ਹਲਕਾ ਹੈਗਾ ਹੁਣ ਉਹਦੇ ਹਲਕੇ ਦੀ ਤੋਂ ਬਾਅਦ ਉਹਦੀ ਕਿਸੇ ਵੀ ਜਿਹੜੀ ਲਿੰਕ ਉਹਦੇ ਜੁੜੇ ਹੋਏ ਨੇ ਉਹ ਉਨਤੇ ਅਸਰ ਪਊਗਾ ਉਹ ਤਾਂ ਸਿਆਸੀ ਤੌਰ ਤੇ ਉਹਨਾਂ ਦੀ ਪਾਰਟੀ ਤੇ ਅਸਰ ਪਊਗਾ ਸਾਡਾ ਅਸੀਂ ਇਹ ਨਹੀਂ ਚਾਹੁੰਦੇ ਸਾਡਾ ਸਾਡੀ ਤਾਂ ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ ਆਪ ਤਾਂ ਹੁਣ ਸਾਡੇ ਜੜਿੱਕੇ ਮੱਲੋਮਲੀ ਚੜ ਰਹੀ ਹੈ ਜਿਹੜੀਆਂ ਛੋਟੀਆਂ-ਛੋਟੀਆਂ ਮਸਲੇ ਵੀ ਸਾਡੇ ਹੱਲ ਨਹੀਂ ਕਰ ਰਹੇ ਤੁਸੀਂ ਲੋਕਾਂ ਦੇ ਵਿੱਚ ਕਹਿੰਦੇ ਸੀ ਸਾਡੀ ਸਰਕਾਰ ਪਿੰਡਾਂ ਚ ਚੱਲੂਗੀ ਤੁਸੀਂ ਪਿੰਡਾਂ ਦੇ ਵਿੱਚ ਐਡੀ ਵੱਡੀ ਧੱਕੇ ਸਾਈ ਥੋੜੀ ਸ਼ਰੀਆਮ ਹੋ ਰਹੀ ਹੈ ਸ਼ਰੀਆਮ ਕੋਰਟਾਂ ਦੇ ਵਿੱਚ ਕਹ ਰਹੇ ਨੇ ਸਾਡੇ ਲੋਕ ਸਾਡਾ ਸਾਰਾ ਪ੍ਰਸ਼ਾਸਨ ਬਿਊਰੋਕ੍ਰੇਸੀ ਮੰਨੀ ਜਾਂਦੀ ਹੈ ਵੀ ਹਾਂ ਯਾਰ ਛੋਟੀ ਗੱਲ ਜਾਇਜ਼ ਹੈ ਜਦੋਂ ਜਾਇਜ਼ ਗੱਲ ਨੂੰ ਤੁਸੀਂ ਫਿਰ ਇਤਨਾ ਨਜਾਇਜ਼ ਧੜਾ ਉਹ ਤੁਹਾਡੇ ਦਫ਼ਤਰ 'ਚ ਜਾ ਕੇ ਬਹਿੰਦਾ ਉਹ ਜਿਹੜਾ ਸ਼ਰੀਆਮ ਗੁੰਡਾ ਕਰਦੀ ਕਰਕੇ ਲੋਕਾਂ ਦੀਆਂ ਜ਼ਮੀਨਾਂ ਨਾਪਦਾ ਪੇ ਉਹ ਉਹਨੂੰ ਕੰਮ ਅੰਦਰੋਂ ਕਾਹ ਤੋਂ ਨਹੀਂ ਕਰਦੇ ਤੁਸੀਂ ਫੜ ਕੇ ਬਿਲਕੁਲ ਹਾਂ ਜੀ ਹਾਂ ਜੀ ਉਹਨਾਂ ਦੇ ਦਫ਼ਤਰਾਂ ਜਾ ਕੇ ਬੈਠਦੇ ਨੇ ਉਹ ਇਹਦਾ ਇੱਕ ਪੱਖ ਤਾਂ ਬ੍ਰਹਮਣ ਸਾਹਿਬ ਇਹ ਆ ਕਿ ਰਗਵਾ ਦਾ ਵਾਰਸ ਜਦੋਂ ਜਦੇ ਕੋਚਲ ਸਿੰਘ ਦਾ ਸੋਨਾ ਵੇਚ ਕੇ ਨੌਂ ਵੀ ਕੇਵੇ ਤੇ ਕੱਪੜਾ ਹੋਣੀ ਦੂਜਾ ਪੱਖ ਇਹ ਆ ਵੀ ਜਿਹਦੇ ਚ ਮਾਲ ਮਹਿਕ ਨੇ ਜਿਹੜੀ ਪਟਵਾਰੀ ਵੀ ਕਸੂਰ ਮਾਰਨੇ ਉਹਨਾਂ ਦੇ ਬਰ ਅੱਗੇ ਤੁਹਾਡੀ ਕੀ ਮੰਗ ਹੈ ਦੇਖੋ ਜਿਹੜੀ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਵੀ ਜਿਹੜਾ ਇਸ ਮਹਿਜ ਕਟਾਈ ਹੋਈ ਹੈ ਤੇ ਕਿਤੇ ਵੀ ਕਟਾਈ ਹੋਈ ਹੈ ਕਿਸੇ ਤੋਂ ਵੀ ਕਟਾਈ ਹੋਈ ਹੈ ਤੁਸੀਂ ਉਹਤੇ ਕਾਰਵਾਈ ਕਿਉਂ ਨਹੀਂ ਕਰਦੇ ਜੇ ਤੁਸੀਂ ਕਹਿ ਰਹੇ ਹੋ ਵੀ ਆ ਇਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਕਰ ਨਹੀਂ ਸਕਦਾ ਕੋਰਟ ਦੇ ਅੰਦਾਜ਼ਾ ਮੁਤਾਬਕ ਉਹਨਾਂ ਨੇ ਕਿਉਂ ਕੀਤਾ ਤਾਂ ਕਿ ਲੰਘਣਾ ਕੀਤੀ ਹੈ ਹੁਣ ਦੱਸੋ ਇੱਕ ਦਫਾ 45 ਲੱਗੀ ਹੋਈ ਹੈ 45 ਦੇ ਵਿੱਚ ਉਹਦੇ ਕੋਈ ਹਿਲਜੁਲ ਨਹੀਂ ਹੋਣੀ ਚਾਹੀਦੀ ਉੱਤੇ ਉਹਦੇ 45 ਦੇ ਵਿੱਚ ਟਰਾਂਸਫਾਰਮ ਲਾ ਲਿਆ ਉਸ ਗੁਰਚਰਨ ਸਿੰਘ ਦੇ ਬੰਦਿਆਂ ਨੇ ਲਾਇਆ ਗੁਰਚਰਨ ਸਿੰਘ ਨੇ ਆਪ ਲਾਇਆ ਤੁਸੀਂ ਉਹਤੇ ਕਾਰਵਾਈ ਕਿਉਂ ਨਹੀਂ ਕੀਤੀ ਜਿਹੜੀਆਂ ਕਤਾਈਆਂ ਹੋ ਰਹੀਆਂ ਨੇ ਤੁਸੀਂ ਕੀ ਤੁਸੀਂ ਕਹਿੰਦੇ ਅਸੀਂ ਬਹੁਤ ਵਧੀਆ ਪ੍ਰਬੰਧ ਦੇ ਰਹੇ ਹਾਂ ਜੀ ਇਹ ਪਹਿਲਾ ਮੰਗੂ ਨਹੀਂ ਇੱਥੇ ਰਿਸਪਿਤ ਖੋਰੀ ਬੰਦ ਕੀਤੀ ਹੋਈ ਹੈ ਇੱਥੇ ਪ੍ਰਸ਼ਾਸਨਤਾ ਜੀ ਸਰਕਾਰ ਤਾਂ ਬਹੁਤ ਸੈਂਸਿਅਰ ਹੈ ਲੋਕਾਂ ਦੇ ਆਮ ਲੋਕਾਂ ਦੇ ਮਸਲੇ ਗੱਲਾਂ ਸੁਣਦੀ ਹੈ ਤੁਸੀਂ ਆਹ ਕੀ ਕਰ ਰਹੇ ਹੋ ਛਰੇ ਹਮ ਤੱਕ ਐਸ਼ਾ ਹੀ ਨਾਲੇ ਸਾਨੂੰ ਨਾਲੇ ਸਾਨੂੰ ਪਤਾ ਜੀ ਕੋਰੋਨਾ ਦੇ ਵਿੱਚ ਕੁੱਲ ਜਿਹੜੇ ਦਫ਼ਤਰ ਬੰਦ ਸੀ ਪਛ ਡਿਜੀਸ਼ਲ ਵੀ ਬੰਦ ਸੀਗੇ ਮਾਲ ਮਹਿਕ ਮਲ ਤਾਂ ਬੰਦ ਹੋਣੇ ਸੀ ਉਸ ਮੌਕੇ ਕੀਤਾ ਜਦੋਂ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਕਿਸੇ ਦਫ਼ਤਰ ਚ ਜਾ ਕੇ ਬੈਠਣ ਦੀ ਛੁੱਟੀ ਉਸ ਦਾ ਛੁੱਟੀ ਆ ਉਸ ਦਾ ਛੁੱਟੀ ਹੈ ਉਸ ਦਾ ਛੁੱਟੀ ਹੈ ਹਾਂ ਬਿਲਕੁਲ ਮੁਕਤੀ ਕਰਨ ਇਹ ਆ ਕਿ 5 ਮਈ ਤੱਕ ਦਾ ਸੀਮਿਤ ਮਾਸ ਤੋਂ ਬਾਅਦ ਮੀਟਿਆ ਤੇ ਉਹੀ ਘੇੜੋਗੇ ਔਰ ਪਿੰਡ ਪਿੰਡ ਘੇਟੀ ਉਹ ਜਾਵੇਗਾ ਉਹ ਤੇ ਭਰਾਵ ਕਰੋਗੇ ਵਿਰੋਧ ਕਰਾਂਗੇ ਜੀ ਵਿਰੋਧ ਕਰਾਂ ਘਰਾਉ ਨਹੀਂ ਵਿਰੋਧ ਦਾ ਨਾ ਆ ਵੀ ਸਾਡਾ ਘਰਾਉ ਨਹੀਂ ਆ ਇਹ ਵੀ ਤਰਨਾ ਉੱਥੇ ਵੀ ਸਾਡਾ ਵਿਰੋਧ ਹੈ ਉੱਥੇ ਘਰਾਉ ਨਹੀਂ ਅਸੀਂ ਤਾਂ ਸਵਾਲ ਕਰਨ ਦੀ ਖਾਤਰ ਅਸੀਂ ਤਾਂ ਦੱਸਣਾ ਇਹ ਲੋਕਾਂ ਦੇ ਅੰਦਰ ਵੀ ਭਾਈ ਆਹ ਇਹਨਾਂ ਦੀ ਆ ਇਹਨਾਂ ਦੀ ਬਾਧ ਹੈ ਤੇ ਆਹ ਲੋਕਾਂ ਨੂੰ ਗਮਰਾਹ ਕਰਦੇ ਆ ਸਾਡੇ ਨਾਲ ਇੱਕ ਜਥੇਬੰਦੀ ਨਾਲ ਕਟੂ-ਕਟੂ ਜੇ ਚਾਰ ਬੰਦੇ ਨਾ ਬਾਕੀ ਤਵਗਲਾ ਕਹਿੰਦਾ ਵੀ ਚਾਰ ਬੰਦੇ ਕਿਹਾ ਸੀ ਜਿਹਦੇ ਬੰਦੀਆਂ ਸਾਡਾ ਨਾਲੇ ਨਿਜੀਤ ਕੀ ਐ ਸਾਡਾ ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਸੀ ਕਰਨ ਉਹ ਲੜਕੀ ਨੂੰ ਤੁਸੀਂ ਜੇ ਐਂ ਕਹਿਣਾ ਹੋਵੇ ਸਾਡਾ ਤੁਸੀਂ ਦੇਖ ਪਿਸ਼ੋਕੜ ਇਤਿਹਾਸ ਦੇਖ ਲਓ ਅਸੀਂ ਤਾਂ ਉੱਥੇ ਜਾ ਕੇ ਮਦਦ ਕੀਤੀ ਐ ਜਿਨ੍ਹਾਂ ਨੂੰ ਅਸੀਂ ਬਿਲਕੁਲ ਨਹੀਂ ਸੀ ਜਾਣਦੇ ਤੁਸੀਂ ਫਰੀਦਕੋਟੀ ਘਟਨਾ ਸੁਣੀ ਹੋਣੀ ਮੇਰੇ ਖਿਆਲ ਚ ਪਿਛਲੇ 8-10 ਸਾਲਾਂ ਦੀ ਘਟਨਾ ਐ ਬਾਪਰੀ 2011-12 ਦੀ ਘਟਨਾ ਹੋ ਗਈ ਐ ਅਸੀਂ ਜਾਣਦੇ ਵੀ ਨਹੀਂ ਸੀ ਉਹ ਕੁੜੀ ਨੂੰ ਜਿਹਦੀ ਇਸ ਮਤ ਮਤ ਕੀ ਤਨਸ਼ਾਨ ਸਿੰਘ ਵੀ ਹੁਣ ਤੱਕ ਵੀ ਅੰਦਰ ਐ ਯਾਨੀ ਅਸੀਂ ਜਦੋਂ ਕਿਸੇ ਦੀ ਮਦਦ ਕਰਦੇ ਆਂ ਤੱਕੇ ਜਾਂਦੇ ਸਰਕਾਰ ਨੂੰ ਜਦੋਂ ਅਸੀਂ ਮੇਜ਼ ਤੇ ਪੱਕੇ ਹੁੰਨੇ ਆਂ ਤਾਂ ਮੇਜ਼ ਦੀ ਗੱਲ ਤੇ ਅਸੀਂ ਖੜਦੇ ਨਹੀਂ ਹੁਣ ਵੀ ਕਹਿੰਦੇ ਸਾਡੇ ਕੋਲ ਐਵੀਡੈਂਸ ਹੈ ਬਹਿ ਜਾ ਸਾਡੇ ਨਾਲ ਕੋਈ ਸਾਡੀ ਗੱਲ ਨੂੰ ਗਲਤ ਜਿਹਾਦੇ ਤੁਸੀਂ ਆਹ ਸਾਡਾ ਅਧਿਕਾਰ ਆ ਅਸੀਂ ਤੁਹਾਨੂੰ ਮੰਗ ਕਰਦੇ ਆਂ ਵੀ ਤੁਸੀਂ ਇਨਸਾਫ ਕਰਨ ਦੀ ਕੁਰਸੀ ਤੇ ਬੈਠੋ ਤੁਸੀਂ ਇਨਸਾਫ ਕਿਉਂ ਨਹੀਂ ਕਰ ਰਹੇ ਤੇ ਕਦੋਂ ਕਰੋਗੇ ਅੱਜ ਤੁਸੀਂ ਲੋਕਾਂ ਦੇ ਕੋਲੇ ਜਾਣਾ ਹੈ ਤਾਂ ਲੋਕ ਸੁਵਾਲ ਨੂੰ ਕਿਉਂ ਨਾ ਕਰਨ ਸੁਵਾਲ